Guys, welcome to my new vlog. ਹੋਰ ਕਿਵੇਂ ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਚਾਰ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਬਾਹਰ। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਤੇ ਇੱਕ ਨਾ ਇੱਕ ਮੈਸੇਜ ਹੋਰ ਲਾਉਣਾ ਜੀ ਆਪਾਂ, ਰੇਹੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ ਜੀ। ਰੇਟ ਹੁੰਦੇ ਨੇ ਮੰਡੀ ਦੇ ਵੱਖਰੇ ਵੱਖਰੇ ਰੇਟ ਹੁੰਦੇ ਆ ਤੇ ਕੁਆਲਿਟੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦੇ ਆ, ਤੇ ਰੇਹੜੀ ਵਾਲਿਆਂ ਨੂੰ ਨਾ ਤੰਗ ਪਰੇਸ਼ਾਨ ਕਰਿਆ ਕਰੋ। ਸਵੇਰੇ ਉੱਠ ਕੇ ਆਉਂਦੇ ਆ, ਇੰਨੀ ਜਲਦੀ ਆਉਂਦੇ, ਚਾਰ ਚਾਰ ਵਜੇ, ਪੰਜ ਪੰਜ ਵਜੇ ਆਉਂਦੇ ਆ ਸਵੇਰੇ ਸਬਜ਼ੀ ਲੈਣ ਵਾਸਤੇ ਉਹਦਾ ਡੇਲੀ। ਤੇ ਸਬਜ਼ੀ ਵਧੀਆ ਦਾ ਰੇਟ ਜ਼ਿਆਦਾ ਥੋੜਾ ਜਿਹਾ ਤੇਜ਼ ਹੁੰਦਾ, ਜਿਹੜੀ ਲੋ ਕੁਆਲਿਟੀ ਹੁੰਦੀ ਆ ਉਹਦਾ ਰੇਟ ਥੋੜਾ ਜਿਹਾ ਘੱਟ ਹੁੰਦਾ। ਤੇ ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਰੇਟ ਜੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਅੱਜ ਦਾ ਜੀ ਇੱਕ ਸੌ ਸੱਤਰ ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਪੰਜਾਹ ਰੁਪਏ ਕਿਲੋ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰੇਟ ਥੋੜਾ ਜਿਹਾ ਤੇਜ਼ ਹੋ ਗਿਆ ਜੀ। ਬੈਂਗਣੀ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ ਪੰਸੇਰੀ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਬੈਂਗਣੀ ਦਾ ਜੀ ਪੰਸੇਰੀ ਦਾ। ਤੇ ਕਿਲੋ ਦਾ ਭਾਅ ਹੈਗਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਬੈਂਗਣੀ ਦਾ ਜੀ, ਚਾਹੇ ਭਰਤ ਵਾਲਾ ਲੈ ਜਾਓ ਜੀ, ਦੋ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ। ਦੋਸਤੋ, ਚਲੋ ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਰ ਬਾਈ ਗੌਤਮ, ਕੀ ਹਾਲ ਨੇ? ਕਾਇਮ ਆ ਬਾਈ? ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ ਜੀ ਅੱਜ ਦਾ ਜੀ। ਇਹ ਜਾਲ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਪੰਸੇਰੀ ਦਾ। ਤੇ ਕਿਲੋ ਦਾ ਭਾਅ ਹੈਗਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਲੋਕਲ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਹੈਗਾ ਜੀ ਲੋਕਲ ਖੀਰੇ ਦਾ ਜੀ ਪੰਦਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਲੋਕਲ ਖੀਰੇ ਦਾ ਜੀ ਅੱਜ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ ਲੋਕਲ ਖੀਰੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਪੰਡ ਦਾ ਭਾਅ ਹੈਗਾ ਜੀ ਅੱਜ ਦਾ ਜੀ ਮੂਲੀ ਦਾ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ ਜੀ। ਇਹ ਪੰਡਾਂ ਲੈਣੀਆਂ ਪੈਣੀਆਂ ਨੇ ਜੇ ਕਿਸੇ ਨੇ ਵੀ ਲੈਣੀ ਹੈ ਜੀ। ਆਪਾਂ ਹੋਰ ਵੀ ਵਧੀਆ ਕੁਆਲਿਟੀ ਦਿਖਾ ਦਾਂਗੇ ਮੂਲੀਆਂ ਦੀ ਜੇ ਕਿਸੇ ਨੇ ਲੈਣੀ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਡੇਢ ਸੌ ਰੁਪਏ ਦਾ ਭਾਅ ਜੀ ਚਿੱਬੜਾਂ ਦਾ ਜੀ ਪੰਸੇਰੀ ਦਾ। ਤੇ ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਬਾਈ ਬੂਟੇ ਕੋਲੇ ਖੜੇ ਹਾਂ ਬਾਈ ਇਸ ਵਕਤ। ਬਾਈ ਬੂਟੇ ਕੋਲੇ ਮਿਲ ਜੂ ਜੇ ਹਰੀ ਮਿਰਚ ਲੈਣੀ ਹੈ ਕਿਸੇ ਨੇ ਵੀ ਜੀ। ਤੇ ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਹਰੀ ਮਿਰਚ ਦਾ ਹੈਗਾ ਜੀ ਭਾਅ ਅੱਜ ਦਾ ਜੀ ਪੰਤਾਲੀ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ ਅੱਜ ਦਾ ਜੀ। ਵਧੀਆ ਪੂਰੀ ਟੌਪ ਦੀ ਮਿਰਚ ਦਾ ਭਾਅ ਜੀ ਅੱਜ ਦਾ ਜੀ ਹਰੀ ਦਾ।
ਹਾਂਜੀ ਦੋਸਤੋ, ਵਾੜ ਕਰੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਵਾੜ ਕਰੇਲਿਆਂ ਦਾ ਜੀ। ਇਹ ਵੀ ਬਾਈ ਬੂਟੇ ਕੋਲੋਂ ਮਿਲ ਜਾਣਗੇ ਵਾੜ ਕਰੇਲੇ, ਜੇ ਕਿਸੇ ਨੇ ਲੈਣੇ ਆ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਜੀ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਸ਼ਿਮਲਾ ਮਿਰਚ ਦਾ ਅੱਸੀ ਤੋਂ ਲੈ ਕੇ ਪਚਾਸੀ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਸ਼ੱਕਰਕੰਦੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ਼ੱਕਰਕੰਦੀ ਦਾ ਜੀ ਪੈਂਤੀ ਤੋਂ ਚਾਲੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸ਼ੱਕਰਕੰਦੀ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਸ਼ੱਕਰਕੰਦੀ ਦਾ। ਜੇ ਆਪਾਂ ਗੱਲ ਕਰੀਏ ਪੰਸੇਰੀ ਦੀ ਤਾਂ ਪੰਸੇਰੀ ਦਾ ਮੰਡੀ ਤੇ ਭਾਅ ਹੈਗਾ ਜੀ ਪੰਸੇਰੀ ਦਾ ਜੀ ਢਾਈ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ, ਕਿਉਂਕਿ ਇਹਦੇ ਵਿੱਚ ਨਾ ਜਿਹੜੀ ਸਾਂਟ ਹੁੰਦੀ ਆ ਵੀ ਸਾਂਟ ਰਹਿ ਜਾਂਦੀ ਆ, ਉਹਦਾ ਰੇਟ ਕੋਈ ਮੁੱਲ ਨਹੀਂ ਹੁੰਦਾ ਸਾਂਟ ਦਾ ਉਹ, ਕਿਉਂਕਿ ਬਰੀਕ ਹੁੰਦੀ ਆ। ਜਿਹੜਾ ਵਧੀਆ ਹੁੰਦੀ ਆ ਮੁੱਲ ਉਸੇ ਦੀ ਹੁੰਦਾ। ਜਿਵੇਂ ਮੋਟੀ ਹੋ ਗਈ, ਇਹਦੇ ਵਿੱਚੋਂ ਕਈ ਵਾਰੀ ਸਾਂਟ ਵੀ ਗੱਟੇ ਚੋਂ ਨਿਕਲ ਆਉਂਦੀ ਆ। ਹਲਕੀ ਕੁਆਲਿਟੀ ਤੇ ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਢਾਈ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ। ਇਹ ਸ਼ੱਕਰਕੰਦੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇੱਕ ਹੋਰ ਵੀ ਆਈਟਮ ਦਿਖਾਉਂਦੇ ਆ ਵੀ ਇਹ ਰਾਜਸਥਾਨ ਤੋਂ ਆ ਰਹੀ ਹੈ ਗਾਜਰ। ਇਹ ਪੂਰੀ ਵਧੀਆ ਗਾਜਰ, ਜਿਵੇਂ ਆਪਾਂ ਨੂੰ ਐਂ ਲੱਗਦਾ ਹੁੰਦਾ ਜਿਵੇਂ ਲੋਕਲ ਗਾਜਰ ਆ ਜੀ ਇਹ, ਤੇ ਰਾਜਸਥਾਨ ਦੀ ਗਾਜਰ ਆ ਜੀ। ਰਾਜਸਥਾਨ ਦੀ ਗਾਜਰ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਸੀ ਤੋਂ ਲੈ ਕੇ ਨੱਬੇ ਰੁਪਏ ਤੱਕ ਦਾ ਭਾਅ ਜੀ ਗਾਜਰ ਦਾ ਜੀ। ਤੇ ਕਿਲੋ ਲਵੋਗੇ ਜੇ ਕਿਸੇ ਤੋਂ ਵੀ, ਕਿਲੋ ਦਾ ਪੰਸੇਰੀ ਦਾ ਭਾਅ ਹੈਗਾ ਜੀ ਘੱਟੋ ਘੱਟ ਪੰਜ ਸੌ ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ ਗਾਜਰ ਦਾ। ਤੇ ਕਿਲੋ ਦਾ ਭਾਅ ਹੈਗਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਗਾਜਰਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਹਾੜੀ ਗਾਜਰਾਂ ਦਾ ਭਾਅ ਹੈਗਾ ਜੀ, ਲਾਲ ਗਾਜਰਾਂ ਦਾ ਜੀ ਅੱਜ ਦਾ ਜੀ ਇਹ, ਤੇ ਬੰਦ ਗੱਟੇ ਦਾ ਭਾਅ ਹੈਗਾ ਜੀ ਸਾਢੇ ਚੌਦਾਂ ਚੌਦਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਬੰਦ ਬੋਰੀ ਦਾ ਜੀ। ਤੇ ਪੰਸੇਰੀ ਦੀ ਗੱਲ ਕਰੀਏ ਤਾਂ ਪੰਸੇਰੀ ਦਾ ਭਾਅ ਹੈਗਾ ਜੀ ਦੋ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ ਪੰਸੇਰੀ ਦਾ। ਹਾਂਜੀ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ, ਕਿਲੋ ਦਾ ਭਾਅ ਰਿਹਾ ਜੀ ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ ਕਿਲੋ ਦਾ। ਤੇ ਜੇ ਕਿਸੇ ਨੇ ਇਹ ਰੇਟ ਲੈਣੇ ਆ ਤੇ ਪੰਡ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਪੰਡ ਦਾ ਭਾਅ ਜੀ ਧਨੀਏ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਬਰਨਾਲਾ ਮੰਡੀ ਦੇ ਵਿੱਚ ਆਪਣੇ ਕੋਲੇ ਸੋਲੂਆ ਵੀ ਆਉਣ ਲੱਗ ਗਿਆ, ਜੇ ਕਿਸੇ ਨੇ ਲੈਣਾ ਜੀ। ਸੋਲੂਏ ਦੇ ਗੁੱਟੀ ਵੀ ਦਿਖਾ ਦਿੰਦੇ ਆ। ਤੇ ਗੁੱਟੀ ਦਾ ਰੇਟ ਹੈਗਾ ਜੀ ਤੀਹ ਰੁਪਏ ਗੁੱਟੀ ਦਾ ਭਾਅ ਜੀ, ਰੇਟ ਗੁੱਟੀ ਦਾ ਜੀ। ਸੋਲੂਏ ਦੀ ਗੁੱਟੀ ਦਾ ਭਾਅ ਜੀ ਤੀਹ ਰੁਪਏ ਦਾ ਭਾਅ ਰਿਹਾ ਜੀ ਗੁੱਟੀ ਦਾ ਜੀ ਅੱਜ ਦਾ। ਦੋਸਤੋ, ਆਪਾਂ ਮੇਥੇ ਬਾਰੇ ਵੀ ਗੱਲਬਾਤ ਕਰਦੇ ਹਾਂ। ਬਾਈ ਸਤਨਾਮ ਮੰਡੀ ਦੇ ਵਿੱਚ ਪਹੁੰਚ ਗਿਆ, ਬਾਈ ਨੂੰ ਦੋ ਦਿਨ ਹੋਏ ਨੇ ਆਉਂਦੇ ਨੂੰ। ਹੋਰ ਸਤਨਾਮ, ਕੀ ਹਾਲ ਨੇ ਬਾਈ?
ਠੀਕ ਹੈ ਜੀ।
ਕਾਇਮ ਆ ਬਾਈ?
ਵਧੀਆ।
ਹੋ ਗਿਆ ਮੇਥਾ ਸ਼ੁਰੂ ਆਪਣਾ ਵੇਖ?
ਹਾਂ।
ਕੀ ਰੇਟ ਕੱਢਤਾ ਮੇਥੇ ਦਾ? ਹਾਂਜੀ ਦੋਸਤੋ, ਮੇਥੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਢਾਈ ਸੌ ਰੁਪਏ ਦਾ ਭਾਅ ਜੀ ਦਰਜਨ ਦਾ ਜੀ ਮੇਥਿਆਂ ਦਾ ਜੀ। ਵਧੀਆ ਪੂਰਾ ਟੌਪ ਦਾ ਮੇਥਾ ਜੀ। ਹਾਂਜੀ ਦੋਸਤੋ, ਮੂਲੀ ਦਾ ਵਧੀਆ ਦਾ ਭਾਅ ਹੈਗਾ ਜੀ, ਪੂਰੀ ਵਧੀਆ ਟੌਪ ਦੀ ਮੂਲੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਬੱਤੀ ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ ਅੱਜ ਦਾ, ਤੇ ਵਧੀਆ ਮੂਲੀ ਦਾ ਭਾਅ ਜੀ ਅੱਜ ਦਾ।
ਹਾਂਜੀ ਦੋਸਤੋ, ਕੱਚੇ ਚੌਲਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਕੱਚੇ ਚੌਲੇ ਦਾ ਜੀ, ਤੇ ਵਧੀਆ ਚੌਲੇ ਦਾ ਭਾਅ ਜੀ ਕੱਚੇ ਦਾ ਜੀ ਅੱਜ ਦਾ। ਠੀਕ ਆ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਪੰਸੇਰੀ ਦਾ ਭਾਅ ਰਿਹਾ ਜੀ ਭਿੰਡੀ ਦਾ ਜੀ ਅੱਜ ਦਾ ਦੋ ਸੌ ਰੁਪਏ ਦਾ ਭਾਅ ਜੀ ਭਿੰਡੀ ਦਾ ਜੀ, ਪੰਸੇਰੀ ਦਾ ਜੀ ਅੱਜ ਦਾ ਜੀ। ਕਿਲੋ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਵਧੀਆ ਪਾਲਕ ਦਾ ਭਾਅ ਰੇਟ ਘਟ ਚੁੱਕੇ ਨੇ ਜੀ। ਪਾਲਕ ਦਾ ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ। ਤੇ ਜੇ ਗੁੱਟੀ ਬਾਹਰ ਖਰੀਦਣੀ ਹੁੰਦੀ ਹੈ ਨਾ ਕਿਸੇ ਨੇ ਵੀ, ਰੇਹੜੀਆਂ ਤੋਂ ਖਰੀਦਣੀ ਹੈ ਜਾਂ, ਘੱਟੋ ਘੱਟ ਤੀਹ ਰੁਪਏ ਗੁੱਟੀ ਦਾ ਭਾਅ ਹੁੰਦਾ ਜੀ ਪਾਲਕ ਦਾ ਜੀ। ਠੀਕ ਹੈ ਜੀ। ਤੇ ਕਈ ਵਾਰੀ ਪਾਲਕ ਖਰਾਬ ਵੀ ਹੋ ਜਾਂਦੀ, ਤੁਸੀਂ ਰੇਹੜੀ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕਰਿਆ ਕਰੋ, ਤਾਂ ਕਿ ਸਾਗ ਜਿਹੜਾ ਪਾਲਕ ਹੁੰਦਾ ਨਾ ਥੋੜਾ ਜਿਹਾ ਖਰਾਬ ਵੀ ਹੋ ਜਾਂਦਾ। ਦੋਸਤੋ, ਲੋਕਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਹੈਗਾ ਜੀ ਲੋਕਲ ਗੋਭੀ ਦਾ ਜੀ ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਰਿਹਾ ਜੀ ਗੋਭੀ ਦਾ ਜੀ। ਪੂਰੀ ਵਧੀਆ ਟੌਪ ਦੀ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੰਦ ਲਫਾਫਿਆਂ ਦਾ, ਤੇ ਕਿਲੋ ਦਾ ਭਾਅ ਰਿਹਾ ਜੀ ਪੈਂਹਠ ਰੁਪਏ ਕਿਲੋ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਪੰਜਾਹ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ।
But the sunlight hits in so many ways. Grab my shades and hit the streets, no plan. Chasing vibes like seashells in the sand.
ਦੋਸਤੋ, ਚਾਈਨਾ ਖੀਰੇ ਦਾ ਭਾਅ ਰਿਹਾ ਜੀ ਕਿਲੋ ਦਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ, ਤੇ ਰੇਟ ਘਟ ਚੁੱਕਿਆ ਜੀ ਚਾਈਨਾ ਖੀਰੇ ਦਾ। ਹਾਂਜੀ ਦੋਸਤੋ, ਲਾਲ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ। ਆਪਾਂ ਡਾਇਮੰਡ ਆਲੂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਬੰਦ ਗੱਟਿਆਂ ਦਾ ਜੀ। ਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਡਾਇਮੰਡ ਆਲੂ ਬਾਰੇ। ਆਪਾਂ ਗੱਲਬਾਤ ਕਰਦੇ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बहुत बढ़िया।
ਤੇ ਕੀ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਦਾ ਜੀ ਅੱਜ ਦਾ ਜੀ?
डायमंड ऊपर में साढ़े छह सौ बिका, नीचे में चार सौ, साढ़े पाँच सौ, कई बार बिका। डायमंड ख्याति तीन सौ बिक रहा खुला साइज।
ਤਿੰਨ ਸੌ ਤੋਂ ਲੈ ਕੇ ਸਾਢੇ ਛੇ ਸੌ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਡਾਇਮੰਡ ਆਲੂ ਦਾ ਜੀ ਅੱਜ ਦਾ ਜੀ। ਤੇ ਕਿਹੜਾ ਜੀ ਇਹ ਆਲੂ ਤਿੰਨ ਸੌ ਵਾਲਾ ਜੀ ਇਹ?
ख्याति है तीन सौ।
ਖੇਤੀ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ ਅੱਜ ਦਾ ਜੀ ਇਹ। ਹੋ ਠੀਕ ਆ?
हाँ, बढ़िया बढ़िया।
ਕਾਇਮ। ਐਲ ਆਰ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ?
पाँच सौ बिकेगा।
ਹਾਂਜੀ ਦੋਸਤੋ, ਐਲ ਆਰ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜ ਸੌ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੰਦ ਗੱਟੇ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਆਪਾਂ ਪੂਰਾ ਵਧੀਆ ਆਲੂ ਦਿਖਾਉਣਾ ਜੀ, ਪੂਰਾ ਵਧੀਆ ਟੌਪ ਦਾ ਆਲੂ ਜੀ, ਤੇ ਵਧੀਆ ਟੌਪ ਦਾ ਆਲੂ ਹੁੰਦਾ ਜੀ ਇਹ। ਸਾਢੇ ਛੇ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਆਲੂ ਦਾ ਜੀ। ਜੇ ਕਿਸੇ ਨੇ ਲੈਣਾ ਜੀ ਬੰਦ ਗੱਟੇ ਲੈਣੇ ਪੈਣੇ ਜੀ ਕਿਸੇ ਸਾਢੇ ਛੇ ਸੌ ਰੁਪਏ ਦਾ ਭਾਅ ਜੀ ਆਲੂ ਦਾ ਜੀ ਡਾਇਮੰਡ ਦਾ ਜੀ ਅੱਜ ਦਾ।
ਉਹ ਤਾਂ ਲਾਲ ਦਾ ਗੱਟਾ, ਬਾਕੀ
ਤੇ ਜੇ ਵੇਚਣਾ ਜਾਂ ਖਰੀਦਣਾ ਤਾਂ ਬਾਬੂ ਜੀ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਲਾਲ ਦਾ ਲਾਲ ਦੇ ਸਾਰੇ ਗੱਟੇ।
ਆਪਾਂ ਸਕਰੀਨ ਤੇ ਨੰਬਰ ਵੀ ਪਾ ਦਿੰਦੇ ਸਕਰੀਨ ਤੇ ਜੀ।
ਲਾਲ ਦੇ ਸਾਰੇ ਗੱਟੇ।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟੇ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਗੱਡੀ ਵਾਲੇ ਪਿਆਜ਼ ਦਾ ਭਾਅ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ ਜੀ ਗਿਆਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਾਂ ਦਾ ਭਾਅ ਜੀ ਪਿਆਜ਼ ਦਾ ਜੀ, ਪੂਰਾ ਵਧੀਆ ਗਿਆਰਾਂ ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਨੇ ਆਪਾਂ। ਪੂਰਾ ਵਧੀਆ ਟੌਪ ਦਾ ਪਿਆਜ਼ ਆ ਜੀ ਇਹ ਵੀ, ਗਿਆਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਆਪਾਂ ਹੋਰ ਵੀ ਇਹ ਤੋਂ ਟੌਪ ਦਾ ਪਿਆਜ਼ ਦਾ। ਹਾਂਜੀ ਦੋਸਤੋ, ਤੇਰਾਂ ਰੁਪਏ ਕਿਲੋ ਦਾ ਵੀ ਪਿਆਜ਼ ਦਿਖਾ ਰਹੇ ਜੀ ਆਪਾਂ। ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ ਇਹ ਵੀ, ਤੇਰਾਂ ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ। ਹਾਂਜੀ ਦੋਸਤੋ, ਪਿਆਜ਼ ਚੌਦਾਂ ਰੁਪਏ ਕਿਲੋ ਵੀ ਮਿਲਦੀ ਹੈ ਜੀ। ਪਿਆਜ਼ ਕਿਸੇ ਨੇ ਵੀ ਲੈਣਾ ਜੀ, ਚੌਦਾਂ ਰੁਪਏ ਕਿਲੋ ਵਾਲਾ ਵੀ ਸੁੱਕਾ ਪਿਆਜ਼ ਹੈ ਜੀ, ਪੂਰਾ ਵਧੀਆ ਮੋਟਾ ਪਿਆਜ਼ ਜੀ। ਤੇ ਆਪਾਂ ਪੰਦਰਾਂ ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ ਜੀ। ਉਹ ਵੀ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਸੁੱਕਾ ਪਿਆਜ਼ ਹੈ ਜੀ। ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਜਿਹੜਾ ਲੋਕਲ ਪਿਆਜ਼ ਹੈ ਜੀ, ਆਪਣਾ ਪੰਜਾਬ ਦਾ ਲੋਕਲ ਪਿਆਜ਼ ਹੈ ਜੀ, ਉਹ ਪਿਆਜ਼ ਲਾਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਲੋਕਲ ਦਾ ਜੀ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਲੋਕਲ ਪਿਆਜ਼ ਦਾ ਜੀ ਅੱਜ ਦਾ। ਇਹ ਵੀ ਬੰਦ ਗੱਟਿਆਂ ਦਾ ਭਾਅ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ ਨਾਸਕ ਦੇ ਪਿਆਜ਼ ਦਾ ਜੀ ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਨਾਸਕ ਦਾ ਪਿਆਜ਼ ਹੁੰਦਾ ਜੀ, ਸੁੱਕਾ ਪਿਆਜ਼ ਆ, ਸੋਲਾਂ ਤੋਂ ਲੈ ਕੇ ਸਤਾਰਾਂ ਰੁਪਏ ਤੱਕ ਦਾ ਭਾਅ ਰਿਹਾ ਜੀ ਨਾਸਕ ਦੇ ਪਿਆਜ਼ ਦਾ। ਹਾਂਜੀ ਦੋਸਤੋ, ਲਸਣ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਹੈਗਾ ਜੀ ਲਸਣ ਦਾ ਜੀ ਅੱਜ ਦਾ ਜੀ ਪਚਵੰਜਾ ਤੋਂ ਲੈ ਕੇ ਪੈਂਹਠ ਰੁਪਏ ਤੱਕ, ਸੱਤਰ ਰੁਪਏ ਤੱਕ ਵੀ ਹੈਗਾ ਜੀ ਲਸਣ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪਚਵੰਜਾ ਤੋਂ ਲੈ ਕੇ ਸੱਤਰ ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ ਅੱਜ ਦਾ ਜੀ। ਤੇ ਵਧੀਆ ਲਸਣ ਦਾ ਭਾਅ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਲਸਣ ਦਾ। ਦੋਸਤੋ, ਆਪਾਂ ਪੂਰੇ ਟੌਪ ਦੇ ਅਨਾਰਾਂ ਬਾਰੇ ਗੱਲਬਾਤ ਕਰਦੇ ਹਾਂ ਵੀ ਅਨਾਰਾਂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅਨਾਰਾਂ ਦਾ ਜੀ ਅੱਜ ਦਾ ਜੀ ਇੱਕ ਸੌ ਸੱਤਰ ਰੁਪਏ ਕਿਲੋ ਦਾ ਭਾਅ ਜੀ ਅਨਾਰਾਂ ਦਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਜੀ। ਤੇ ਆਪਾਂ ਜਾਪਾਨੀ ਫਲ ਬਾਰੇ ਵੀ ਗੱਲਬਾਤ ਕਰੀਏ ਤਾਂ ਜਾਪਾਨੀ ਫਲ ਕਈ ਤਰ੍ਹਾਂ ਦੇ ਹੁੰਦੇ ਆ ਜੀ ਤੇ ਘੱਟ ਰੇਟ ਤੇ ਵੀ ਮਿਲ ਜਾਂਦੇ ਜੀ। ਤੇ ਬੰਦ ਡੱਬੇ ਦਾ ਭਾਅ ਹੈਗਾ ਜੀ ਜਾਪਾਨੀ ਫਲ ਦਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਜਾਪਾਨੀ ਫਲ ਦਾ ਜੀ। ਤੇ ਵਧੀਆ ਫਲ ਦਾ ਭਾਅ ਜੀ ਅੱਜ ਦਾ ਜੀ। ਤੇ ਥੋੜਾ ਜਿਹਾ ਹਲਕੀ ਕੁਆਲਿਟੀ ਵੀ ਹੁੰਦੀ ਹੈ ਜੀ ਇਹਦੇ ਵਿੱਚ, ਜੇ ਹਲਕੀ ਕੁਆਲਿਟੀ ਲੈਣੀ ਹੈ ਤਾਂ ਪੰਜਾਹ ਰੁਪਏ ਕਿਲੋ ਦਾ ਭਾਅ ਜੀ, ਮੰਡੀ ਦਾ ਭਾਅ ਜੀ ਅੱਜ ਦਾ। ਪੰਜਾਹ ਰੁਪਏ ਕਿਲੋ ਵੀ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ ਜਾਪਾਨੀ ਫਲ ਜੀ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ ਅੱਜ ਦਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਅਮਰੂਦ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਦਾ ਜੀ ਅੱਜ ਦਾ ਜੀ ਤੇਈ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਪਪੀਤੇ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਪਪੀਤੇ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ, ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ, ਵੀਹ ਕਿਲੋ ਵਾਲੀ ਮਸੰਮੀ ਦਾ ਭਾਅ ਰਿਹਾ ਜੀ ਅੱਠ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਚੱਲ ਰਿਹਾ ਜੀ ਮਸੰਮੀ ਦਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਸੀਤਾਫਲ ਵੀ ਦਿਖਾ ਦੇਣਾ, ਪੂਰਾ ਵਧੀਆ ਸੀਤ- ਸੀਤਾਫਲ ਦਾ ਭਾਅ ਹੈਗਾ ਜੀ ਅੱਜ ਦਾ ਜੀ। ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੱਠ ਤੋਂ ਲੈ ਕੇ ਪੈਂਹਠ ਰੁਪਏ ਤੱਕ ਦਾ ਭਾਅ ਜੀ ਸੀਤਾਫਲ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸੀਤਾਫਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਕੀਵੀ ਦਾ ਭਾਅ ਹੈਗਾ ਜੀ, ਡੱਬੀ ਬੰਦ ਡੱਬੀ ਦਾ ਭਾਅ ਰਿਹਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਡੱਬੀ ਦਾ ਜੀ ਕੀਵੀ ਦਾ ਜੀ। ਇਹ ਚਾਰ ਪੀਸ ਹੁੰਦੇ ਜੀ ਕੀਵੀ ਦੇ ਡੱਬੀ ਦੇ ਵਿੱਚ। ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਭਾਅ ਜੀ ਡੱਬੀ ਦਾ ਜੀ ਕੀਵੀ ਦਾ। ਹਾਂਜੀ ਦੋਸਤੋ, ਨਰੀਅਲ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਪੰਜ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਦਾ ਭਾਅ ਜੀ ਨਰੀਅਲ ਦਾ ਜੀ। ਇਹ ਬੰਦ ਲਿਫਾਫੇ ਦਾ ਭਾਅ ਜੀ, ਘੱਟੋ ਘੱਟ ਦਸ ਪੀਸ ਹੁੰਦਾ ਜੀ ਇਹਦੇ ਵਿੱਚ। ਅੱਜ ਦਾ ਨਰੀਅਲ ਦਾ ਭਾਅ ਜੀ ਅੱਜ ਦਾ ਵੀ ਬੰਦ ਲਿਫਾਫੇ ਦਾ। ਹਾਂਜੀ ਦੋਸਤੋ, ਆਪਾਂ ਬਰਨਾਲਾ ਮੰਡੀ ਦੇ ਵਿੱਚ ਸੇਬ ਹੀ ਸੇਬ ਦਿਖਾਉਣਾ ਵੀ ਕੀ ਭਾਅ ਚੱਲ ਰਿਹਾ ਸੇਬ ਦੀਆਂ ਪੇਟੀਆਂ ਦਾ ਜੀ, ਬੰਦ ਦਾ ਜੀ। ਆਪਾਂ ਬੋਲੀ ਤੇ ਦਿਖਾਵਾਂਗੇ ਵੀ ਕੀ ਭਾਅ ਚੱਲ ਰਿਹਾ ਜੀ ਬੋਲੀ ਦਾ ਜੀ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬੋਲੀ ਤੇ ਦਿਖਾਉਣਾ ਵੀ ਸੇਬ ਦਾ ਕੀ ਭਾਅ ਚੱਲ ਰਿਹਾ ਜੀ ਬੋਲੀ ਦਾ ਜੀ ਅੱਜ ਦਾ।
ਗੱਲਾਂ ਚਾਰ ਤਾਂ ਯਾਰ।
ਹਾਂਜੀ ਦੋਸਤੋ, ਬੋਲੀ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ, ਬੰਦ ਡੱਬੇ ਦਾ ਭਾਅ ਰਿਹਾ ਜੀ ਸੱਤ ਸੌ ਰੁਪਏ ਦਾ ਭਾਅ ਰਿਹਾ ਜੀ ਪੇਟੀ ਦਾ ਜੀ ਬੰਦ ਦਾ ਜੀ ਅੱਜ ਦਾ ਜੀ। ਇਹ ਬੋਲੀ ਦੇ ਭਾਅ ਨੇ ਜੀ ਅੱਜ ਦੇ ਜੀ। ਜੇ ਕਿਸੇ ਨੇ ਬੋਲੀ ਤੇ ਲੈਣਾ ਜੀ ਸੇਬ, ਇਕੱਠੀਆਂ ਪੇਟੀਆਂ ਲੈਣੀਆਂ ਪੈਣੀਆਂ ਨੇ, ਇੱਕ ਪੇਟੀ ਦਾ ਭਾਅ ਨਹੀਂ ਹੈਗਾ ਜੀ ਇਹ। ਘੱਟੋ ਘੱਟ ਸਾਰੀਆਂ ਇਕੱਠੀਆਂ ਪੇਟੀਆਂ ਲੈਣੀਆਂ ਪੈਂਦੀਆਂ ਨੇ, ਪੰਦਰਾਂ, ਦਸ, ਵੀਹ ਇਹਨਾਂ ਦਾ ਬੋਲੀ ਦਾ ਭਾਅ ਹੁੰਦਾ ਜੀ ਸੇਬ ਦਾ ਜੀ ਅੱਜ ਦਾ।
ਤਿੰਨ ਸੌ ਤੇ ਅੱਠ ਉਨੱਤੀ ਔਰ ਸਾਤ ਛੱਤੀ ਬੇਟੀ ਹੈ। ਲਾਈ ਤਿੰਨ ਸੌ ਰੁਪਏ। ਪੰਜ ਵੀ, ਪੰਜ ਵੀ, ਦਸ, ਦਸ, ਵੀਹ, ਲਾਈ ਵੀਹ, ਲਾਈ ਵੀਹ, ਲਾਈ ਵੀਹ, ਸੱਤਰ, ਸੱਤਰ, ਲਾਈ ਸੱਤਰ, ਲਾਈ ਸੱਤਰ। ਕਿੰਨੀਆਂ ਬੇਟੀਆਂ ਇਹ? ਇਹ ਹੈਗੀਆਂ ਤੇਰੇ ਇੱਕੀ ਤੇ ਅੱਠ।
ਹਾਂਜੀ ਦੋਸਤੋ, ਤਿੰਨ ਸੌ ਪਚਾਸੀ ਰੁਪਏ ਤੱਕ ਦਾ ਭਾਅ ਚੱਲ ਰਿਹਾ ਜੀ ਬੋਲੀ ਦਾ ਜੀ। ਅਜੇ ਹੋਰ ਵੀ ਚੱਲਣ ਜਾਣੀਆਂ ਬੋਲੀ ਉੱਪਰ। ਤੇ ਸੇਬ ਵੀ ਪੂਰਾ ਵਧੀਆ ਟੌਪ ਦਾ ਸੇਬ ਹੈ ਜੀ ਇਹ।
ਪਚਾਸੀ। ਕਿੰਨੇ ਡੱਬੇ ਆ ਜੀ? ਇਹ ਹੈਗੇ ਇੱਕੀ ਤੇ ਅੱਠ, ਉਨੱਤੀ ਤੇ ਸੱਤ।
ਹਾਂਜੀ ਦੋਸਤੋ, ਤਿੰਨ ਸੌ ਅੱਸੀ ਰੁਪਏ ਤੱਕ ਦਾ ਭਾਅ ਰਿਹਾ ਜੀ ਸੇਬ ਦਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਜੀ ਅੱਜ ਦਾ ਜੀ। ਇਹ ਬੋਲੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਸੇਬ ਦਾ।
ਤਿੰਨ ਸੌ ਅੱਸੀ।